ਇਹ ਹੈ ਜੀ 12ਵੀਂ ਪੌੜੀ ਦੀ ਪੰਜਵੀਂ ਪੰਕਤੀ। Guru Nanak ਦੇਵ ਜੀ ਮਹਾਰਾਜ ਕਹਿੰਦੇ ਨੇ, ਐਸਾ ਨਾਮ ਨਿਰੰਜਨ ਹੋਏ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਐਸਾ ਨਾਮ ਨਿਰੰਜਨ ਹੋਏ। ਐਸਾ ਭਾਵ ਅਜਿਹਾ ਜਪਿਆ ਹੋਇਆ, ਠੀਕ ਹੈ ਜੀ, ਜਿਹੜਾ ਆਪਾਂ ਸੁਣਿਆ, ਜਪਦੇ ਆ ਰਹੇ ਹਾਂ, ਲੈਂਦੇ ਆ ਰਹੇ ਹਾਂ। ਐਸਾ ਉੱਚਾ ਵੀ ਹੈ ਕਿਉਂਕਿ ਪ੍ਰਭੂ ਪਰਮਾਤਮਾ ਸਭ ਤੋਂ ਉੱਚਾ ਹੈ, ਠੀਕ ਹੈ। ਇਹ ਉੱਚਾ ਨਾਮ, ਉਸ ਦੀ ਉੱਚੀ ਯਾਦ, ਨਾਮ ਹੈ ਜੀ ਪ੍ਰਭੂ ਪਰਮਾਤਮਾ ਦਾ ਨਾਮ, ਠੀਕ ਹੈ ਜੀ। ਨਾਮ ਨੂੰ ਔਂਕੜ ਆਇਆ ਹੈ, ਪ੍ਰਭੂ ਪਰਮਾਤਮਾ ਦੀ ਗੱਲ ਹੈ ਜੀ। ਤੇ ਜਿਹੜੀ ਨਿਰੰਜਨ ਹੈ ਇਹ ਵੀ ਪ੍ਰਭੂ ਪਰਮਾਤਮਾ ਹੈ, ਕਿਉਂਕਿ ਪ੍ਰਭੂ ਪਰਮਾਤਮਾ ਜਿਹੜਾ ਹੈ ਉਹ ਕਾਲਖ ਤੋਂ ਰਹਿਤ ਹੈ ਜੀ। ਪਹਿਲਾਂ ਵੀ ਆਪਾਂ ਗੱਲ ਕੀਤੀ ਸੀ, ਨਿਰੰਜਨ ਨੂੰ ਜਦੋਂ ਇਕੱਠੇ ਕਰਕੇ ਲਿਖਦੇ ਹਾਂ ਉਦੋਂ ਨਿਰੰਜਨ ਦਾ ਨਿਰੰਜਨ ਬਣ ਜਾਂਦਾ ਹੈ ਜੀ। ਨਿਰ ਦਾ ਭਾਵ ਹੈ ਬਿਨਾਂ, ਅੰਜਨ ਦਾ ਭਾਵ ਹੈ ਕਾਲਖ ਸੁਰਮਾ, ਠੀਕ ਹੈ ਜੀ, ਕਾਲਖ ਤੋਂ ਰਹਿਤ। ਜਿਵੇਂ ਆਪਾਂ ਕਹੀਏ ਅੰਜਨ ਮਾਹੀ ਨਿਰੰਜਨ ਰਹੀਏ, ਜਿਵੇਂ ਕਮਲ ਦਾ ਫੁੱਲ ਇੱਕ ਟੋਭੇ ਵਿੱਚ ਰਹਿੰਦਾ ਹੈ ਜੀ, ਗੰਦਗੀ ਵਿੱਚ ਰਹਿੰਦਾ, ਪਰ ਉਹ ਆਪ ਨਿਰਮਲ ਰਹਿੰਦਾ ਹੈ ਜੀ। ਇਸ ਦੇ ਲਈ ਇਸ ਪੰਕਤੀ ਦੇ ਦੋ ਅਰਥ ਨਿਕਲਦੇ ਨੇ ਜੀ। ਅਜਿਹੇ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਕਰਕੇ ਉਸ ਮਨੁੱਖ ਦੇ ਵਿੱਚ ਪ੍ਰਭੂ ਪਰਮਾਤਮਾ ਦੇ ਗੁਣ ਪੈਦਾ ਹੋ ਜਾਂਦੇ ਨੇ ਜੀ, ਠੀਕ ਹੈ ਜੀ, ਤੇ ਉਹ ਮਾਇਆ ਦੇ ਪ੍ਰਭਾਵ ਤੋਂ ਪਰੇ ਹੋ ਜਾਂਦਾ ਹੈ, ਕਿਉਂਕਿ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ। ਐਸਾ ਨਾਮ ਨਿਰੰਜਨ ਹੋਏ, ਹੋਏ ਹੁੰਦਾ ਜੀ ਪ੍ਰਗਟ ਹੋਣਾ, ਦਿਸ ਪੈਣਾ, ਭਾਵ ਜਪਿਆ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜਿਹੜਾ ਮਨੁੱਖ ਦੇ ਅੰਦਰ ਹੈ ਪ੍ਰਭੂ ਪਰਮਾਤਮਾ ਪ੍ਰਗਟ ਹੋ ਜਾਂਦਾ ਜੀ। ਭਾਵ ਮਨੁੱਖ ਦਾ ਸਰੀਰ ਉਸ ਪਰਮਾਤਮਾ ਦੇ ਯੋਗ ਹੋ ਜਾਂਦਾ ਜੀ। ਜਿਹੜਾ ਆਪਾਂ ਗੱਲ ਕਰਦੇ ਸੀ ਨਾ ਸੈਭੰਗ, ਉਹ ਇਹ ਪੰਕਤੀ ਹੈ ਜੀ। ਅੱਗੇ ਵੀ ਆਏਗਾ ਜਿਹੜਾ ਸੱਚਖੰਡ ਦੀ ਅਵਸਥਾ ਹੈ ਜੀ, ਠੀਕ ਹੈ। ਸਵਾਲ ਆਇਆ ਸੀ ਕਿਵ ਸਚਿਆਰਾ ਹੋਈਏ ਹੋਈਏ ਕਿਵ ਕੂੜੈ ਟੁੱਟੈ ਪਾਲ, ਠੀਕ ਹੈ ਜੀ। ਕਿੱਦਾਂ ਸਾਡੇ ਅੰਦਰ ਸਚਿਆਰੇ ਦਾ ਯੋਗ ਹੋ ਸਕਦੇ ਹਾਂ ਜੀ। ਆਹ ਆਨਸਰ ਵੀ ਆ ਗਿਆ ਉਸਦਾ, ਐਸਾ ਨਾਮ ਨਿਰੰਜਨ ਹੋਏ, ਉਸ ਐਸਾ ਜਪਿਆ ਹੋਇਆ ਨਾਮ, ਐਸਾ ਉਸ ਪ੍ਰਭੂ ਪਰਮਾਤਮਾ ਦਾ ਕੀਤਾ ਹੋਇਆ ਸ਼ੁਕਰਾਨਾ ਉਸ ਨੂੰ ਹਮੇਸ਼ਾ ਆਪਣੀ ਯਾਦ ਵਿੱਚ ਰੱਖਣ ਦੇ ਨਾਲ ਪ੍ਰਭੂ ਪਰਮਾਤਮਾ ਤੁਹਾਡੇ ਅੰਦਰ ਪ੍ਰਗਟ ਹੋ ਜਾਏਗਾ ਜਦ ਹਰ ਵਕਤ ਤੁਸੀਂ ਉਸ ਨੂੰ ਯਾਦ ਰੱਖੋਗੇ, ਠੀਕ ਹੈ। ਇਹ ਹੈ ਜੀ ਅਧਿਆਤਮਿਕ ਅਰਥ, ਰੂਹਾਨੀਅਤ ਅਰਥ ਕਹਿ ਲਓ। ਦੂਜਾ ਹੈ ਜੀ, ਜੇ ਅਜਿਹੇ ਪ੍ਰਭੂ ਪਰਮਾਤਮਾ ਦਾ ਜਪਿਆ ਹੋਇਆ ਨਾਮ ਤੁਹਾਨੂੰ ਇਸ ਦੁਨੀਆ ਦੇ ਜਿਹੜੇ ਇਸ ਦੁਨੀਆ ਦਾ ਮਾਇਆ ਦਾ ਪ੍ਰਭਾਵ ਹੈ ਨਾ, ਉਸ ਤੋਂ ਦੂਰ ਲੈ ਜਾਏਗਾ ਜੀ, ਠੀਕ ਹੈ। ਮਾਇਆ ਵੀ ਇੱਕ ਗੁਣ ਹੈ ਜੀ, ਇਹ ਮਾਇਆ ਦੇ ਤਿੰਨ ਗੁਣ ਹਨ, ਇਸ ਲਈ ਮਾਇਆ ਨੂੰ ਵੀ ਗੁਣ ਕਿਹਾ ਗਿਆ ਜੀ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਮਾਇਆ ਦੇ ਤਿੰਨ ਗੁਣ ਕਿਹੜੇ ਨੇ? ਰਜੋ ਗੁਣ, ਸਤੋ ਗੁਣ, ਤਮੋ ਗੁਣ। ਰਜ, ਸਤ ਤੇ ਤਮ, ਰਜ, ਸਤ ਤੇ ਤਮ। ਰਜੋ ਵੀ ਕਹਿ ਦਿੰਦੇ ਆ ਜੀ, ਸਤੋ ਵੀ ਕਹਿ ਦਿੰਦੇ ਆ, ਤਮੋ ਵੀ ਕਹਿ ਦਿੰਦੇ ਆ। ਇਸ ਨੂੰ ਆਪਾਂ ਅੱਗੇ ਵਿਚਾਰ ਕਰਾਂਗੇ ਜੀ, ਕਿਉਂਕਿ ਮਾਇਆ ਵੀ ਇੱਕ ਗੁਣ ਹੈ, ਠੀਕ ਹੈ। ਇਸ ਲਈ ਅਜਿਹੇ ਪ੍ਰਭੂ ਪਰਮਾਤਮਾ ਦੇ ਜਿਹੜਾ ਜਪਿਆ ਹੋਇਆ ਨਾਮ ਹੈ, ਇਸ ਮਾਇਆ ਦੇ ਪ੍ਰਭਾਵ ਤੋਂ ਪਰੇ ਲੈ ਗਿਆ। ਤੇ ਮਾਇਆ ਦੇ ਪ੍ਰਭਾਵ ਤੋਂ ਬਾਅਦ ਇੱਕ ਚੌਥਾ ਹੋਰ ਗੁਣ ਹੈ ਜੀ, ਜਿਸ ਨੂੰ ਤੁਰੀਆ ਗੁਣ ਕਹਿ ਦਿੰਦੇ ਆ, ਠੀਕ ਹੈ ਜੀ। Gurbani ਇਸ ਗੁਣ ਦੀ ਗੱਲ ਕਰਦੀ ਹੈ ਜੀ। ਇਸ ਚੌਥੇ ਗੁਣ ਦੇ ਵਿੱਚ ਜਾ ਕੇ ਜਿਹੜਾ ਹੈ ਜੀ ਮਨੁੱਖ ਪ੍ਰਭੂ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਂਦਾ ਹੈ ਜੀ। ਇਸ ਲਈ ਮਾਇਆ ਦੇ ਵਿੱਚ ਇਹ ਤਿੰਨ ਗੁਣ ਨੇ, ਰਜੋ ਗੁਣ, ਸਤੋ ਗੁਣ ਤੇ ਤਮੋ ਗੁਣ, ਠੀਕ ਹੈ। ਇਹ ਮਾਇਆ ਦੇ ਪ੍ਰਭਾਵ ਵਿੱਚ ਨੇ। ਮਾਇਆ ਦੇ ਪ੍ਰਭਾਵ ਤੋਂ ਬਾਅਦ ਚੌਥਾ ਗੁਣ ਹੈ ਜਿਹਦੀ Guru Granth Sahib Ji ਗੱਲ ਕਰਦੇ ਨੇ, ਉਹ ਹੈ ਜੀ ਤੁਰੀਆ ਗੁਣ ਜਾਂ ਤੁਰੀ ਅਵਸਥਾ, ਠੀਕ ਹੈ। ਜੋ ਮਾਇਆ ਦੇ ਪ੍ਰਭਾਵ ਤੋਂ ਬਾਹਰ ਹੈ, ਜਿਸ ਦੇ ਵਿੱਚ ਪ੍ਰਭੂ ਪਰਮਾਤਮਾ ਨਾਲ ਇੱਕਮਿਕ ਹੋ ਜਾਂਦੇ ਨੇ, ਠੀਕ ਹੈ। ਇਹ ਦੋ ਵੱਖੋ ਵੱਖਰੇ ਰੂਹਾਨੀਅਤ ਤੇ ਇੱਕ ਮਨੁੱਖੀ ਸਰੀਰ ਨੂੰ ਜਾਗਰੂਕ ਕਰਨ ਵਾਲੇ, ਕਿ ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ ਤੂੰ ਮਾਇਆ ਦੇ ਜਿਹੜੇ ਰਜੋ ਸਤੋ ਤਿੰਨ ਗੁਣ ਨੇ, ਤਮੋ ਭਾਵ ਤੂੰ ਜ਼ਿੰਦਗੀ ਦੇ ਜਿਹੜੇ ਲਾਲਚ ਆ ਤੇਰੇ ਵਿੱਚ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿੰਨੇ ਵੀ ਸਾਰੇ ਔਗਣ ਨੇ, ਤੂੰ ਉਹਨਾਂ ਤੋਂ ਉੱਪਰ ਉੱਠ ਜਾਏਗਾ, ਠੀਕ ਹੈ। ਇਹ ਹੈ ਜੀ ਔਗਣਾਂ ਤੋਂ ਉੱਪਰ ਉੱਠਣਾ, ਡਿਪਰੈਸ਼ਨ, ਐਂਗਜ਼ਾਇਟੀ, ਸਟ੍ਰੈਸ ਸਾਰਿਆਂ ਤੋਂ ਦੂਰ ਹੋ ਜਾਣਾ, ਠੀਕ ਆ। ਗਿਆਨਹੀਨ ਜਿਹੜਾ ਅਗਿਆਨਤਾ ਤੋਂ ਦੂਰ ਹੋ ਜਾਣਾ, ਠੀਕ ਹੈ ਜੀ। ਤੇ ਪਹਿਲਾ ਅਰਥ ਹੈ ਜੀ ਇਹ ਜਿਹੜਾ ਹੈ ਰੂਹਾਨੀ ਅਰਥ ਹੈ, ਭਾਵ ਐਸਾ ਜਪਿਆ ਹੋਇਆ ਨਾਮ ਦੇ ਨਾਲ ਪ੍ਰਭੂ ਪਰਮਾਤਮਾ ਤੇਰੇ ਅੰਦਰ ਪ੍ਰਗਟ ਹੋ ਜਾਏਗਾ ਜੀ। ਆਓ ਇਹ ਇੱਕ ਖਾਸ ਮੈਸੇਜ ਹੈ ਜੀ ਇਸ ਪੌੜੀ ਦਾ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਇ। ਇਹ ਦੋ ਆਖਰਲੀਆਂ ਪੰਕਤੀਆਂ ਨੇ ਜੀ, ਇਸ ਲਈ ਇਹ ਬਾਰ-ਬਾਰ ਅਗਲੀਆਂ ਤਿੰਨ ਪੌੜੀਆਂ 'ਚ ਦੁਬਾਰੇ ਫੇਰ ਆਉਣਗੀਆਂ। ਤੇ ਆਓ ਦੇਖੀਏ ਅਗਲੀ ਪੰਕਤੀ ਦੇ ਕੀ ਅਰਥ ਹਨ ਜੀ।